ਸਾਈਂ ਉਮਰੇ ਸ਼ਾਹ ਮਹਾਨ ਸ਼ਖਸੀਅਤ ਸਾਡੇ ਵਿਚਕਾਰ ਹੋਣ। ਜੈਕਾਰਾ ਸੱਚਿਆਂ ਸਰਕਾਰਾਂ ਦਾ। ਬਾਬਾ ਜੀ ਭਜਨ ਸ਼ਾਹ ਜਦੋਂ ਸੀਗੇ, ਉਹ ਤਾਂ ਹੁਣ ਵੀ ਹੈਗੇ। ਬਾਬਾ ਜੀ ਕਹਿੰਦੇ, ਸਾਈਂ ਤੇਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਮੈਂ ਕੁਦਰਤੀ ਬੇਟੇ ਤੀਜਾ ਰੱਖ ਜਰਾ, ਮੈਂ ਇੱਕ ਵਾਰੀ ਦੀ ਆਪ ਬੀਤੀ ਦੱਸਦਾ ਤੁਹਾਨੂੰ। ਬਾਬਾ ਜੀ ਬੈਠੇ ਆ, ਮੈਂ ਇੱਕ ਗੱਲ ਜ਼ਰੂਰ ਆਖਾਂਗਾ, ਇਹ ਨਾ ਆਖਿਓ ਵੀ ਦੁਰਗਾ ਰੰਗੀਲਾ ਕਿੰਨੇ ਮਾਣ ਨਾਲ ਗੱਲ ਕਹਿੰਦਾ। ਜੇ ਅਸੀਂ ਤੁਹਾਡੇ ਸਿਰ ਤੇ, ਫਕੀਰਾਂ ਦੇ ਸਿਰ ਤੇ, ਆਪਣੇ ਸਰੋਦਿਆਂ ਦੇ ਸਿਰ ਤੇ ਮਾਣ ਨਹੀਂ ਕਰਾਂਗੇ ਤਾਂ ਹੋਰ ਕਿਹਦੇ ਸਿਰ ਤੇ ਕਰਾਂਗੇ? ਜਦੋਂ ਸਾਈਂ ਭਜਨ ਸ਼ਾਹ ਸੀਗੇ, ਕੁਦਰਤੀ ਨਾ ਮੇਰੀ ਇੱਕ ਕੈਸਟ ਆਈ ਉੱਨੀ ਸੌ ਤਰਾਨਵੇਂ ਦੇ ਵਿੱਚ, ਜਿਹੜੀ ਕੈਸਟ ਨੂੰ ਸੁਣ ਕੇ ਤੁਸੀਂ ਦੁਰਗੇ ਰੰਗੀਲੇ ਨੂੰ ਬਤੌਰ ਸਿੰਗਰ ਆਪਣੇ ਦਿਲ 'ਚ ਜਗ੍ਹਾ ਦਿੱਤੀ। ਮੈਂ ਕੁਦਰਤੀ ਜਲੰਧਰ ਦੂਰਦਰਸ਼ਨ ਗਿਆ ਇੱਕ ਗਾਣਾ ਕਰਾਉਣ ਵਾਸਤੇ। ਉਹਨਾਂ ਨੇ ਮੇਰੇ ਦੋ ਕਰ ਲਏ, ਮੁਕੱਦਰਾਂ ਦੀ ਗੱਲ ਹੁੰਦੀ ਹੈ। ਜਦੋਂ ਉਹ ਗਾਣਾ, ਮੇਰੇ ਨਾਲ ਵਾਈਫ ਸੀਗੇ, ਅਸੀਂ ਕਾਰ ਦੇ ਵਿੱਚ ਦੋਏ ਜਣੇ ਸੀ, ਨਾਲ ਡਰਾਈਵਰ ਸੀ ਸਾਡਾ। ਆਉਂਦੇ ਵੇ ਸੋਚ ਰਹੇ ਹਾਂ ਅਸੀਂ ਬਾਬਾ ਜੀ। ਮੈਂ ਆਪਣੀ ਵਾਈਫ ਨੂੰ ਆਖਿਆ, ਮੈਂ ਕਿਹਾ ਆਪਾਂ ਇਦਾਂ ਕਰੀਏ ਵੀ ਮੰਢਾਲੀ ਸ਼ਰੀਫ ਮੱਥਾ ਟੇਕ ਕੇ ਚੱਲੀਏ ਬਾਬਾ ਜੀ। ਉਹ ਕਹਿੰਦੀ ਚਲੋ। ਮੈਨੂੰ ਨਹੀਂ ਸੀ ਪਤਾ ਵੀ ਮੇਲਾ ਹੈ, ਕੁਦਰਤੀ ਮੇਲਾ। ਸਾਰੇ ਕਲਾਕਾਰ ਉੱਥੇ ਪਹੁੰਚੇ ਵੇ, ਬਾਈ ਸਰਦੂਲ ਸਿਕੰਦਰ, ਹੋਰ ਕਿੰਨਿਆਂ ਕੁ ਦਾ ਨਾਮ ਲਵਾਂ। ਪਰ ਬਾਬਾ ਜੀ ਬੈਠੇ ਸੀ ਜਿੱਥੇ ਬਾਬਾ ਜੀ ਬੈਠਦੇ ਆ ਉੱਥੇ, ਉਹ ਸੇਜ ਤੇ ਬਾਬਾ ਜੀ ਬੈਠੇ, ਹਾਰ ਸ਼ਿੰਗਾਰ ਲਗਾਏ ਵੇ ਫਕੀਰਾਂ ਦੇ, ਕਿਉਂਕਿ ਜੇ ਰੱਬ ਨੂੰ ਖੁਸ਼ ਕਰਨਾ ਨਤਸਾ ਪਾ ਕੇ ਰਹਿਣਾ ਪੈਣਾ। ਫਿਰ ਪਰਮਾਤਮਾ ਕਹਿੰਦਾ, ਮੁੱਲਾ ਛੱਡ ਦੇ ਐਸ ਨਸੀਹਤ ਨੂੰ, ਅਸਾਂ ਅਰਜ਼ ਸੁਣਾ ਕੇ ਜਾਣੀ ਆ, ਤੇਰੇ ਦਰ ਤੋਂ ਖਾਲੀ ਨਹੀਂ ਜਾਣਾ, ਝੋਲੀ ਭਰਵਾ ਕੇ ਜਾਣਾ। ਚੁੰਨੀ ਰੰਗ ਦੇ ਲਲਾਰੀਆ ਤੂੰ ਮੇਰੀ। ਇਹ ਉਹ ਚੁੰਨੀ ਨਹੀਂ ਟੋਟੇ ਤੇ ਬੈਠਾ ਰੰਗ ਦਾ ਲਲਾਰੀ, ਉਹ ਨਹੀਂ, ਇਹ ਚੁੰਨੀ ਦਾ ਜਿਹੜਾ ਤਾਣਾ ਉਹ ਫਕੀਰਾਂ ਦਾ ਬਣਿਆ ਹੋਇਆ। ਮੈਂ ਉਸ ਚੁੰਨੀ ਦੀ ਗੱਲ ਕਰ ਰਿਹਾ। ਚੁੰਨੀ ਰੰਗ ਦੇ ਲਲਾਰੀਆ ਤੂੰ ਮੇਰੀ। ਲਲਾਰੀ ਕੌਣ ਹੈ? ਲਲਾਰੀ ਮੇਰੇ ਸਾਹਮਣੇ ਬੈਠਾ ਸਾਈਂ ਉਮਰੇ ਸ਼ਾਹ। ਚੁੰਨੀ ਰੰਗ ਦੇ ਲਲਾਰੀਆ ਤੂੰ ਮੇਰੀ, ਇਹ ਰੰਗ ਤਾਂ ਤੇਰੇ ਘਰ ਦਾ ਹੀ ਹੈ ਬਾਬਾ ਜੀ। ਫਿੱਕਾ ਰੰਗ ਤਾਂ ਮਾਹੀ ਨਾ ਮੰਨਦਾ, ਗੂੜ੍ਹੀ ਰੰਗਵਾ ਕੇ ਚੱਲ, ਪੱਕਾ ਰੰਗ ਚੜਾ ਦੇ। ਜਦੋਂ ਮੈਂ ਗਿਆ ਨਾ, ਬਾਬਾ ਜੀ ਬੈਠੇ ਸੀ ਸਾਹਮਣੇ ਬਰਾਂਦੇ ਦੇ ਵਿੱਚ। ਅਸੀਂ ਜਾ ਕੇ ਮੱਲਕ ਦੇ ਕੇ ਬਹਿ ਕੇ, ਮੈਨੂੰ ਬੜਾ ਡਰ ਲੱਗਿਆ। ਮੈਂ ਕਿਹਾ ਪਹਿਲੀ ਵਾਰੀ ਆਏ ਆ, ਦਰਸ਼ਨ ਵੀ ਪਹਿਲੀ ਵਾਰੀ ਕਰ ਰਹੇ ਹਾਂ, ਪਤਾ ਨਹੀਂ ਕੀ ਸਰਕਾਰਾਂ ਦਾ ਕੀ ਹੁਕਮ ਹੋ ਜਾਣੇ। ਮੇਰੀ ਵਾਈਫ ਕਹਿੰਦੀ ਤੁਸੀਂ ਡਰੋ ਨਾ, ਹਰ ਇੱਕ ਲੋਕੀ ਇੱਥੋਂ ਝੋਲੀਆਂ ਭਰ ਕੇ ਜਾਂਦੇ ਆ, ਅੱਜ ਸਾਡੇ ਵੀ ਝੋਲੀ ਭਰ। ਬਾਬਾ ਜੀ ਨੂੰ ਕਿਸੇ ਨੇ ਕੰਨ ਵਿੱਚ ਜਾ ਕੇ ਦੱਸਿਆ ਸੇਵਾਦਾਰ ਨੇ, ਕਹਿੰਦੇ ਜੀ ਦੁਰਗਾ ਰੰਗੀਲਾ ਆਇਆ। ਬਾਬਾ ਜੀ ਇੱਕਦਮ ਉੱਠੇ ਬੜੀ ਸਪੀਡ ਨਾਲ। ਮੈਂ ਕੋਲ ਹੋ ਗਿਆ, ਮੈਨੂੰ ਗਲਵੱਕੜੀ ਪਾਈ ਮੇਰੀ ਵਾਈਫ ਨੂੰ, ਬੁੱਕਲ ਚਲੇ ਆ। ਪਤਾ ਕੀ ਕਹਿੰਦੇ? ਕਹਿੰਦੇ ਦੁਰਗਿਆ, ਕਹਿੰਦੇ ਸੱਜਣਾ, ਜੇ ਤੇਰਾ ਗਾਉਣਾ ਗਾਇਆ ਨਾ ਭਜਨ ਸ਼ਾਹ ਨੇ, ਤਾਂ ਉਹ ਇਹ ਹੈ, ਸੁਣਿਆ ਤੂੰ ਸਾਡੇ ਉਜੜਨ ਦੇ ਖੁਫੀਆ ਜਸ਼ਨ ਮਨਾਏ ਨੇ।
ਐਦਾਂ ਐਦਾਂ ਗਲਵੱਕੜੀ ਪਾ ਲਈ। ਪਤਾ ਨਹੀਂ ਕੌਣ ਗਾ ਰਿਹਾ ਸੀ ਮੇਰੇ ਮੂਹਰੇ ਸਿੰਗਰ, ਭਾਜੀ ਸਰਦੂਲ ਨੇ ਗਾਉਣਾ ਸੀ। ਬਾਬਾ ਜੀ ਕਹਿੰਦੇ, ਸੈਕਟਰੀ ਨੂੰ ਬੁਲਾਇਆ, ਕਹਿੰਦੇ ਉਰੇ ਆ ਜਾ। ਕਹਿੰਦੇ ਪਹਿਲਾਂ ਦੁਰਗਾ ਗਾਊਗਾ। ਮੈਂ ਕਿਹਾ ਬਾਪੂ ਜੀ, ਮੈਂ ਤਾਂ ਕੋਈ ਸਾਜੀ ਨਹੀਂ ਲੈ ਕੇ ਆਇਆ ਨਾਲ। ਉਹ ਕਹਿੰਦਾ ਤੈਨੂੰ ਸਾਜੀ ਦੀ ਲੋੜ ਹੀ ਨਹੀਂ ਹੈ। ਕੈਸੀ ਗੱਲ! ਪਰ ਸਰਦੂਲ ਭਾਜੀ ਦੇ ਸਾਜੀਆਂ ਨੇ ਮੇਰੇ ਨਾਲ ਵਜਾਇਆ ਔਰ ਮੈਨੂੰ ਕਹਿੰਦੇ, ਉਹ ਤੁਸੀਂ ਮੂਵੀ ਵੇਖੀ ਹੋਣੀ ਹੈ, ਆਪ ਬਾਬਾ ਜੀ ਨੇ ਮੂਵੀ ਬਣਾਈ। ਤੇ ਜਦੋਂ ਮੈਂ ਉਸ ਕੈਸਟ ਤੋਂ ਬਾਅਦ, ਸਹੁੰ ਲੱਗੇ ਤੁਹਾਡੇ ਚਰਨਾਂ ਦੀ, ਬਾਬਾ ਜੀ ਬੈਠੇ ਆ, ਜਦੋਂ ਮੈਂ ਕੈਨੇਡਾ ਅਮਰੀਕਾ ਗਿਆ ਨਾ, ਸੱਚੀ ਦੋਸਤੋ ਮੈਨੂੰ ਹੱਥਾਂ ਪਰ ਚੱਕ ਲਿਆ ਸਰ ਬਾਬਾ ਜੀ। ਕਹਿੰਦੇ ਕਹਿੰਦੇ ਦੁਰਗੇ ਓਏ ਪੁੱਤਰਾ, ਕਹਿੰਦੇ ਤੂੰ ਵਾਹਦ ਸਿੰਗਰ ਹੈ ਜਿਹਨੂੰ ਮੈਂ ਦਿਲੋਂ ਸੁਣਿਆ, ਉਹੀ ਗਾਣਾ ਗਾ ਦੇ। ਕਹਿੰਦੇ ਸਭ ਤੋਂ ਪਹਿਲਾਂ ਮੇਰੇ ਨਾਲ ਵੀ ਗਾਇਆ ਉਹਨਾਂ ਨੇ। ਤੁਸੀਂ ਮੂਵੀ ਬੜੀ ਐਪਰੀਸ਼ੀਏਟ ਕੀਤੀ ਲੋਕਾਂ ਨੇ ਉਹ ਮੂਵੀ। ਬਾਬਾ ਜੀ ਨਾਲੇ ਆਪ ਬਣਾਉਂਦੇ, ਉਹ ਇੱਕ ਰੇਲਿੰਗ ਜਿਹੀ ਲੱਗੀ ਹੋਈ ਸੀ, ਉਹਦੇ ਤੇ ਬੈਠ ਕੇ ਨਾਲੇ ਆਪ ਬਣਾਉਂਦੇ, ਨਾਲੇ ਮੇਰੇ ਨਾਲ ਗਾਉਂਦੇ। ਕੀ ਗਾਉਂਦੇ? ਹੋ ਇਕੱਠਿਆਂ ਜੀਣ ਦੇ ਵਾਅਦੇ ਕਰਕੇ ਸਭ ਕੌਲ ਭੁਲਾ ਕੇ ਬਹਿ ਗਏ, ਹਾਏ ਵੇ ਵੇ। ਖੁਸ਼ੀਆਂ ਦੇ ਸੌਦਾਗਰ ਸੀ ਜੋ ਮੇਰੇ ਹਾਸੇ ਖੋਹ ਕੇ ਲੈ ਗਏ। ਉਹ ਮਿੱਟੀਆਂ ਦੇ ਨਾਲ ਪੈਰਾਂ ਉੱਤੇ ਵੇ ਡੋਲਿਆ ਵੇ ਸਾਈਆਂ ਸੋਹਣਿਆ, ਓਏ ਅਸੀਂ ਮਹਿਲ ਬਣਾਉਂਦੇ ਰਹਿ ਗਏ। ਲਓ ਵੀ ਮਿੱਤਰੋ, ਕਰੈਕਟ ਉਦਾਂ ਹੀ ਵਜਾਉਣਾ ਹੈ, ਨਹੀਂ ਤਾਂ ਪੈਸੇ ਕੱਟ ਲੂੰਗਾ ਅੱਜ। ਜਿਵੇਂ ਕੈਸਟ ਵਿੱਚ ਵੱਜਿਆ, ਮੈਂ ਤਿੰਨ ਤੱਕ ਜਾਵਾਂਗਾ ਤੇ ਚਾਰ ਤੋਂ ਤੁਸੀਂ ਸਟਾਰਟ ਕਰਨਾ, ਰਨਿੰਗ ਤੋਂ ਲੈ ਕੇ। ਰਾਈਟ, ਇੱਕ। ਬਾਬਾ ਜੀ ਰੇਲਿੰਗ ਤੇ ਬੈਠੇ ਆ, ਬਹੁਤ ਸਾਰੀ ਮਹਿੰਦੀ, ਹੱਥਾਂ ਦਾ ਰੰਗ ਲਾਲ ਤੇ ਚਿਹਰੇ ਦਾ ਵੀ ਲਾਲ। ਕੀ ਗਾਉਂਦੇ? ਇੱਕ ਦੋ ਇੱਕ ਦੋ ਤਿੰਨ ਸਟਾਰਟ। ਬਹੁਤ ਅੱਛੇ। ਯਾਰਾਂ ਤੋਂ ਖਬਰਾਂ ਆਈਆਂ ਨੇ, ਯਾਰਾਂ ਤੋਂ ਖਬਰਾਂ ਆਈਆਂ ਨੇ, ਸਾਨੂੰ ਮਿਲੀਆਂ ਅੱਜ ਵਧਾਈਆਂ ਨੇ। ਉਹ ਕੁਝ ਗੈਰਾਂ ਨੇ ਖਤ ਪਾਏ ਨੇ, ਗੈਰਾਂ ਨੇ ਖਤ ਪਾਏ ਨੇ, ਸੁਣਿਆ ਤੂੰ ਸਾਡੇ ਉਜੜਨ ਦੇ,
ਖੂਫੀਆ ਜਸ਼ਨ ਮਨਾਏ ਨੇ,
ਸੁਣਿਆ ਤੂੰ ਸਾਡੇ ਉਜੜਨ ਦੇ।
ਖੂਫੀਆ ਜਸ਼ਨ ਮਨਾਏ
ਸੁਰ ਚ ਯਾਰਾਂ ਤੋਂ ਖਬਰਾਂ ਆਈਆਂ ਨੇ, ਸਾਨੂੰ ਮਿਲੀਆਂ ਅੱਜ ਵਧਾਈਆਂ ਨੇ। ਖੜੀ ਰੱਖੋ ਰਵੀ, ਬਹੁਤ ਅੱਛਾ ਰਵੀ। ਇਹ ਵਕਤ ਕਿਸੇ ਦੇ ਪਿਓ ਦਾ ਨਹੀਂ, ਕੀ ਪਤਾ ਕਦੋਂ ਫਿਰ ਜਾਵੇ। ਪਤਾ ਉਦੋਂ ਲੱਗਦਾ ਜਦ ਪੰਛੀ ਪਿੰਜਰੇ ਦੇ ਵਿੱਚ ਗਿਰ ਜਾਵੇ। ਔਖੇ ਵੇਲੇ ਤਾਂ ਇਹ ਜਿਹੜੇ ਰੁਪਈਆਂ ਦੀ ਬਰਸਾਤ ਹੈ, ਮੈਂ ਬੇਨਤੀ ਕਰਾਂਗਾ, ਕਮਲ ਕਿੱਥੇ ਕਮਲ? ਇਹ ਪੰਜ ਸੌ ਰੁਪਇਆ ਬਾਬਾ ਜੀ ਉਮਰੇ ਸ਼ਾਹ ਜੀ ਆਪਣੇ ਬੱਚੇ ਨੂੰ ਇਹ ਮੇਰੇ ਪਰਸ ਵਿੱਚ ਪਾ ਦਿਓ। ਇਹ ਓਨਾ ਚਿਰ ਨਾਲ ਰਹੂਗਾ ਜਿੰਨਾ ਚਿਰ ਮੇਰੇ ਦਮ 'ਚ ਦਮ ਰਹੂਗਾ। ਇਹਨੂੰ ਆਮ ਨਹੀਂ ਸਮਝਣਾ, ਇਹ ਖਾਸ ਹੈ। ਇਹ ਵਕਤ ਕਿਸੇ ਦੇ ਪਿਓ ਦਾ ਨਹੀਂ, ਕੀ ਪਤਾ ਕਦੋਂ ਫਿਰ ਜਾਵੇ। ਪਤਾ ਉਦੋਂ ਲੱਗਦਾ ਜਦ ਪੰਛੀ ਪਿੰਜਰੇ ਦੇ ਵਿੱਚ ਗਿਰ ਜਾਵੇ। ਔਖੇ ਵੇਲੇ ਤਾਂ ਮਿੱਤਰ ਕੀ, ਔਖੇ
ਔਖੇ ਵੇਲੇ ਤਾਂ ਮਿੱਤਰ ਕੀ,
ਉਹ ਛੱਡ ਜਾਂਦੇ ਆਪਣੇ ਸਾਏ ਨੇ, ਛੱਡ ਜਾਂਦੇ
ਸਾਏ ਨੇ।
ਉਹ ਸੁਣਿਆ ਤੂੰ ਸਾਡੇ ਉਜੜਨ ਦੇ, ਜ਼ੋਰ ਘੱਟ ਲਾਓ।
ਖੂਫੀਆ ਜਸ਼ਨ
ਸੁਣਿਆ ਤੂੰ ਸਾਡੇ ਉਜੜਨ ਦੇ,
ਖੂਫੀਆ ਜਸ਼ਨ ਮਨਾਏ ਨੇ।
ਯਾਰਾਂ ਤੋਂ ਖਬਰਾਂ ਆਈਆਂ ਨੇ, ਉਹ ਸਾਨੂੰ ਮਿਲੀਆਂ ਅੱਜ ਵਧਾਈਆਂ ਨੇ।